ਲਓ ਜੀ, ਅੱਜ ਆਪਾਂ ਆਪਣੇ ਸੱਜਣ ਵਾਲੀ ਗੱਡੀ 'ਚ ਰਖਾਉਣ ਲੱਗੇ ਆ ਬੇਸ। ਕਹਿੰਦੇ ਮਿੱਤਰੋ, ਬੇਸ ਉਹ ਲਵਾਉਣੀ ਹੈ ਜਿਹੜੀ ਚੱਲੇ ਇਹਦੇ ਪਿੰਡ ਪਰ ਵੱਜੇ ਨਾਲ ਦੇ ਪਿੰਡ 'ਚ, ਕਿ ਨਹੀਂ?
ਅੱਛਾ ਜੀ, ਸਹੀ ਗੱਲ ਆ, ਸਹੀ ਗੱਲ ਆ।
ਚਲੋ ਫਿਰ ਆਜੋ ਮਿੱਤਰੋ।
ਕਿਹੜੀ ਲਵਾਈ ਹੈ, ਕਿੰਨੇ ਇੰਚੀ ਬੇਸ ਲਾਈ ਆਪਾਂ?
ਸਿੰਗਲ ਨਾਲ ਤਾਂ ਗੱਲ ਬਣਦੀ ਨਹੀਂ, ਦੋ ਲਵਾਉਣੀਆਂ ਪੈਣਗੀਆਂ।
10 ਬਹੁਤ ਆ ਕਿ ਡਬਲ ਲਵਾਈ ਆ?
ਨਾ ਨਾ, 12 ਇੰਚ, ਜੇ 15 ਇੰਚ ਮਿਲ ਗਈ 15 ਰਖਾ ਦਾਂਗੇ। ਆਜੋ
ਠੀਕ ਆ, ਚਲੋ ਚੱਲਦੇ ਆ ਬਾਈ, ਚਲੋ ਆਜੋ ਲਵਾਈਏ ਬੇਸ ਫਿਰ ਮਿਲਦੇ ਆ।
ਆਜੋ, ਬਸ ਆਜੋ ਆਜੋ।
ਲਓ ਜੀ, ਮੰਗਾ ਲਈਆਂ ਫਿਰ ਕਣੇ ਤਿੰਨ ਪ੍ਰੋਜੈਕਟਰ।
ਕੌਣ?
ਇਹ ਤੋਂ ਬਾਅਦ ਚ ਆਊਗਾ ਆਪਣਾ ਪੀਜ਼ਾ।
ਰਾਜੂ ਕੇਬਲ ਵਾਲਾ
ਉਧਰ ਆਪਣੀ ਗੱਡੀ ਦੀ ਫਿਟਿੰਗ ਹੋ ਰਹੀ ਹੈਗੀ, ਉਹਦੀ ਬੇਸ ਦੀ ਹਨਾ, ਬੇਸ ਦੀ ਫਿਟਿੰਗ ਹੋ ਰਹੀ ਹੈ, ਅੱਧਾ ਘੰਟਾ ਲੱਗੂ ਬਾਈ ਕਹਿੰਦਾ।
ਬੇਸ ਦੀਆਂ।
ਟਰੀ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ। ਲਓ ਜੀ, ਆ ਪੀਜ਼ੇ ਤੋਂ ਪਹਿਲਾਂ ਆ ਚੁੱਕੇ ਨੇ ਪੈਟੀਆਂ। ਫਿਰ ਲੱਗ ਰਿਹਾ ਸਨੈਪ ਪਾਉਣ।
ਹੋਰ ਕੀ ਜ਼ਰੂਰੀ ਹੈ?
ਸਨੈਪ ਤੋਂ ਬਿਨਾਂ ਕਹਿੰਦਾ ਕੋਈ ਹੱਥ ਨਾ ਲਾਇਓ, ਹੱਥ ਤੇ ਡੰਡਾ ਵੱਜੂਗਾ।
ਅਰੇ ਬੋਲੀ ਆ ਗਏ।
ਲਓ ਜੀ, ਸਾਰਿਆਂ ਨੂੰ ਰੋਕਤਾ ਵੀ ਹਜੇ ਪੀਜ਼ੇ ਨੂੰ ਕਿਸੇ ਨੇ ਹੱਥ ਨਹੀਂ ਲਾਉਣਾ ਹੈਗਾ, ਪਹਿਲਾਂ ਪਾਉਣੀ ਹੈ ਵੀਡੀਓ ਆਪਾਂ। ਇਹ ਸਾਰੇ ਲੱਛਣ ਕਰਦਾ ਵਿਰਕ ਬੜਾ ਸਨੈਪ ਤੇ ਦੇਖਣ ਦੇ ਵਿਰਕ ਪੀਜ਼ਾ ਵਧੀਆ ਲੱਗਦਾ ਨਾ।
ਜ਼ਰੂਰੀ ਹੈ ਜੀ। ਨਾ ਵਧੀਆ ਹੈ।
ਬਾਕੀ ਟੇਸਟ ਕਰਕੇ ਦੇਖਦੇ ਆਂਗੇ ਕੀ ਗੱਲਬਾਤ ਆ ਗਈ। ਬਾਈ ਬੈਠਾ ਆਪਣੇ ਨਾਲ ਪਾਣੀਪਤ ਕਰਨਾਲ ਤੋਂ ਸਪੈਸ਼ਲ ਪੀਜ਼ਾ ਚੈੱਕ ਕਰਨ ਆਇਆ ਬਾਈ। ਬਾਈ ਇੱਕ ਗਲਤੀ ਆ ਨਹੀਂ, ਕਲੀਨ ਨਹੀਂ ਕਰਦੇ ਯਾਰ, ਨਾਲ ਦੀ ਨਾਲ ਟੇਬਲ ਕਲੀਨ ਹੋਣਾ ਚਾਹੀਦਾ ਹੈਗਾ। ਲਓ ਜੀ, ਵਿਰਕ ਸਾਹਿਬ ਨੇ ਨਿਬੇੜਤਾ ਕੰਮ ਸਾਰਾ।
ਹੂੰ
ਸਾਨੂੰ ਸਨੈਪ ਪਾਉਣ ਤੋਂ ਬਾਅਦ ਸਿਰਫ ਓਨਲੀ ਵਨ ਵਨ ਪੀਸ ਆਇਆ, ਬਾਈ ਨੂੰ ਵੀ ਮੈਨੂੰ ਵੀ, ਪਰ ਸਾਰਾ ਪੀਜ਼ਾ ਖਾਧਾ ਵਿਰਕ ਨੇ। ਉਹ ਪੀਜ਼ਾ ਬਹੁਤ ਸਵਾਦ ਸੀ ਯਾਰ, ਵਧੀਆ ਬਣਾਇਆ ਸੀਗਾ। ਕੀ ਨਾਮ ਹੈ ਇਹਨਾਂ ਦਾ? ਕਿਹੜੇ ਨੇ ਨਵੇਂ ਖੁੱਲੇ ਨੇ?
ਵਿੰਨੀ।
ਵਿੰਨੀ। ਓਕੇ,
ਹੈਲੋ।
ਵਧੀਆ ਸਿਸਟਮ ਆ ਯਾਰ, ਹਰੇਕ ਚੀਜ਼ ਮਿਲ ਜਾਂਦੀ ਉਰੇ ਯਾਰ। ਲਓ ਜੀ, ਲੈ ਕੇ ਰੈੱਡ ਬੁੱਲਾਂ ਖਾ ਕੇ ਪੀਜ਼ਾ ਵਿਰਕ ਸਾਹਿਬ ਲੈ ਕੇ ਗਿਟਾਰ ਚੱਲਿਆਂਗੇ ਹੁਣ ਗੱਡੀ ਵੱਲ ਨੂੰ।
ਮੈਂ ਨਹੀਂ ਪੀਂਦਾ ਰੈੱਡ ਬੁੱਲ।
ਦੇਖਦੇ ਆ ਬਾਈ ਨੇ ਬੇਸ ਦੀ ਸਾਰੀ ਵਾਇਰਿੰਗ ਵਗੈਰਾ ਕਰਤੀ ਕਿ ਨਾ। ਫਿਰ ਵਾਇਰਿੰਗ ਤਾਂ ਆਪਣੀ ਹੋਈ ਹੋਈ ਸੀ, ਰਹਿ ਗਈ ਗੱਡੀ 'ਚ ਯਾਰ।
ਕੰਮ ਹੁੰਦਾ ਪਤਾ ਲੱਗਦਾ ਹੈ।
ਨਹੀਂ ਕੰਮ ਹੁੰਦਾ ਪਤਾ ਤਾਂ ਲੱਗਦਾ, ਪਰ ਫਿਰ ਵੀ ਚੀਜ਼ ਕੀ ਦੀ ਲੱਗ ਰਿਹਾ ਬਾਈ ਅਜੇ।
ਤੂੰ ਇਹ
ਲੈ ਵੀ ਲੱਗ ਰਿਹਾ ਬਾਈ ਵਾਇਰਿੰਗ ਕਰਨ, ਕੰਮ ਲਵੀ ਲਾਇਆ ਲੱਗਦਾ ਬਾਈ ਦਾ। ਬਾਈ ਨੇ ਬੇਸ ਤਾਂ ਬਾਰੇ ਕੱਢ ਰੱਖੀ ਯਾਰ, ਬੇਸ ਟੂਬ ਦਾ।
ਕਰ ਰਿਹਾ ਉਹ ਦੇਖ।
ਅੱਛਾ, ਤੂੰ ਦੂਸਰੀ ਫਿੱਟ ਕਰ ਰਿਹਾ ਬਾਈ। ਲਓ ਜੀ, ਉਰੇ ਹੋ ਰਹੀ ਆ, ਲੱਗ ਰਹੀ ਆ ਆਪਣੀ ਗੱਡੀ ਤੇ ਬੇਸ।
ਕਿਉਂ ਜਨਾਬ?
ਕਿਉਂ ਜਨਾਬ, ਕੀ ਗੱਲਬਾਤ ਹੋ ਗਈ?
ਬਲੂਟੁੱਥ ਲਾ ਕਰ ਕਨੈਕਟ।
ਓਕੇ ਜਮਾ ਬਲੂਟੁੱਥ ਲਾਉਣੀ ਪਊਗੀ।
ਓਕੇ ਓਕੇ ਕੰਮ।
ਲਓ ਜੀ, ਫਿਟਿੰਗ ਹੋਣ ਲੱਗ ਰਹੀ ਆ, ਵਾਹਵਾ ਟਾਈਮ ਲੱਗ ਗਿਆ ਯਾਰ।
ਸਪੀਕਰ ਵੀ ਨਵੇਂ ਲਵਾਤੇ ਹੱਥੇ ਚਾਹ ਜੀ, ਲਾਲਾ ਲਾਲਾ ਕਰਾਤੀ।
ਮਗਰਲੇ ਦੋਨੇ ਸਪੀਕਰ ਨਵੇਂ ਲਵਾਤੇ ਨੇ।
ਮੁੰਡੇ ਨੇ।
ਸਾਜੀ, ਬੇਸ ਦਾ ਰਿਸਪੌਂਸ ਵਧੀਆ ਆ ਰਿਹਾ ਹੈਗਾ। ਬਾਕੀ ਦੇਖਦੇ ਹਾਂ ਕੀ ਗੱਲਬਾਤ ਆ, ਸੁਣਨ ਤੋਂ ਬਾਅਦ ਦੱਸਾਂਗੇ। ਪਹਿਲਾਂ ਆਹ ਧਰੀ ਸੀਗੀ, ਇਹਦੇ ਨਾਲ ਗੱਲਬਾਤ ਜੀ ਬਣੀ ਨਹੀਂ ਹੈਗੀ।
ਜਮੀ ਵਾਜਬ ਰੇਟ 'ਚ, ਜਮੀ ਜਾਇਜ਼ ਰੇਟ।
ਹੁਣ ਬਣੂ ਗੱਲ ਜਮਾ ਜਮਾ ਜਾਇਜ਼ ਜਾਇਜ਼ ਰੇਟ 'ਚ। ਕਿਸੇ ਨੇ ਲਵਾਉਣਾ ਬਾਈ, ਲਵਾ ਵੀ ਸਕਦਾ ਹੈਗਾ। ਸੁਨਾਮ ਆ ਬਾਈ। ਮੰਡੀਰ ਕਰਦੀ ਨਹੀਂ ਹਜੇ ਗੱਭਰੂ ਨੂੰ ਬਾਈ ਪਿਆ ਕੁੜੇ।
ਕਾਪੀਰਾਈਟ ਆ ਜਾਣਾ।
ਕਿਤੇ ਨਹੀਂ ਆਉਂਦਾ ਕਾਪੀਰਾਈਟ ਆਪਣੀ ਵੀਡੀਓ ਦੇ।
ਕਾਪੀਰਾਈਟ ਆ ਜਾਣਾ।
ਆਪਣੀ ਵੀਡੀਓ ਦੇ ਕਾਪੀਰਾਈਟ ਨਹੀਂ ਹੋਏਗਾ।